ਪੈਂਤੀ ਦਿਨ ਹੋ ਗਏ ਆ, ਕਿੱਥੇ ਆ? ਮੈਂ ਤਾਂ ਵੇਖਿਆ ਹੀ ਨਹੀਂ ਮੁੱਖ ਮੰਤਰੀ ਅਸੀਂ।
ਹੂੰ।
ਹਜੇ ਉਹ ਥੱਲੇ ਵਾਲੇ ਜਾਂਦੇ ਆ, ਆਪ ਤਾਂ ਪਤਾ ਹੀ ਨਹੀਂ ਕਿੱਥੇ ਲੁਕਿਆ ਬੈਠਾ ਉਹ।
ਹੂੰ।
ਸਾਡੀ ਸਰਕਾਰ ਸੈਂਟਰ ਸਰਕਾਰ ਨਾਲ ਮਿਲੀ ਹੋਈ ਹੈ।
ਹੂੰ।
ਇਹ ਜਦੋਂ ਤੋਂ ਸਾਡਾ ਮੋਰਚਾ ਸ਼ੁਰੂ ਹੋਇਆ, ਉਦੋਂ ਹੀ ਸਾਨੂੰ ਪਤਾ ਲੱਗ ਗਿਆ। ਹਰਿਆਣੇ ਵਾਲਿਆਂ ਨੇ ਸਿੱਧੇ ਅ- ਅਥਰੂ ਗੈਸ ਸਿੱਟੇ, ਗੋਲੇ ਸਿੱਟੇ, ਗੋਲੀਆਂ ਮਾਰੀਆਂ, ਸਾਡਾ ਬੰਦਾ ਇੱਕ ਸ਼ਹੀਦ ਕਰਤਾ ਸ਼ੁਭ ਕਰਨ, ਸਾਡੇ ਬੰਦੇ ਅੰਨੇ ਕਰਤੇ।
ਹੂੰ। ਹੂੰ।
ਇਹ ਬੋਲੇ ਨਹੀਂ, ਇਹਨਾਂ ਦਾ ਮੂੰਹ ਟੁੱਟ ਜੇ ਇਹ ਕਹਿਣ ਸਰਕਾਰ ਨੂੰ ਰੋਕ ਸਕਦੇ ਸੀ, ਕਿਉਂਕਿ ਗੈਰ ਕਾਨੂੰਨੀ ਕੰਮ ਹੈ ਦੂਜੀ ਸਟੇਟ ਦੇ ਵਿੱਚ ਆ ਕੇ ਗੋਲੀਬਾਰੀ ਕਰਨਾ।
ਹੂੰ। ਹੂੰ। ਹੂੰ।
ਪੰਜਾਬ ਸਰਕਾਰ ਦੇ ਬਾਨਵੇਂ ਬੰਦੇ ਐਮਐਲਏ, ਹੁਣ ਤਾਂ ਤਿੰਨ ਪਚਾਨਵੇਂ ਹੋ ਗਏ।
ਹੂੰ।
ਇਹ ਸੈਂਟਰ ਸਰਕਾਰ ਤੇ ਦਬਾਅ ਪਾਉਣ ਉਹਨਾਂ ਦੀ ਕੀ ਤਾਕਤ ਹੈ
ਹੂੰ।
ਜੀ? ਉਹਨਾਂ ਦੀ ਬੇਈਮਾਨੀ ਆ, ਹਜੇ ਤੱਕ ਕੋਈ ਵੀ ਸੱਦਾ ਨਹੀਂ, ਕੋਈ ਮੀਟਿੰਗ ਨਹੀਂ ਉਹਨਾਂ ਨੇ ਸਰਕਾਰਾਂ ਨੇ ਕੀਤੀ।
ਹੂੰ।
ਇਹ ਤਾਂ ਸਿਰਫ ਤੇ ਸਿਰਫ ਉਹਨਾਂ ਨੂੰ ਉਠਾਉਣ ਵਾਸਤੇ, ਉਹਨਾਂ ਦਾ ਮਰਨ ਵਰਤ ਤੋੜਨ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ, ਠੀਕ ਹੈ?
ਹੂੰ।
ਕਿਉਂਕਿ ਸਾਡੇ ਆ ਸਾਡੇ ਬੰਦੇ, ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਉਹ ਮਰਨ ਵਰਤ ਅਸੀਂ ਟੁੱਟਣ ਨਹੀਂ ਦੇਣਾ।
ਹੂੰ।
ਉਹ ਕੋਈ ਨਾ ਕੋਈ ਖੜਯੰਤਰ ਵਰਤਦੀਆਂ ਵੀ ਅਸੀਂ ਤੋੜ ਦਈਏ।
ਹੂੰ।
ਹੋਰ ਚਲੋ ਮੈਚ ਦੇਖੀ ਜਾਣ, ਫਿਰ ਅਸੀਂ ਵੀ ਮੈਚ ਦਿਖਾ ਦਿਆਂਗੇ ਜੇ ਡੱਲੇਵਾਲ ਨੂੰ ਕੁਝ ਹੋ ਗਿਆ।
ਹੂੰ।
ਅਸੀਂ ਵੀ ਤਿਆਰ ਬੈਠੇ ਆ ਫੌਜਾਂ।
ਹੂੰ।
ਇਹ ਸੈਂਟਰ ਗਵਰਨਮੈਂਟ ਭੁਲੇਖੇ 'ਚ ਨਾ ਰਵੇ।
ਹੂੰ।
ਇਹ ਪੰਜਾਬ ਆ, ਪੰਜਾਬ। ਸੁਪਰੀਮ ਕੋਰਟ ਵੀ ਦੇਖੋ ਤਕਰੀਬਨ ਤਕਰੀਬਨ ਉਹਦਾ ਸਾਈਡ ਹੀ ਲੈ ਰਹੀ ਹੈ ਸੈਂਟਰ ਸਰਕਾਰ ਦੀ।
ਹੂੰ।
ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਵੀ ਤੁਸੀਂ ਉਹਨੂੰ ਸਭ ਦੇਖੋ, ਡੱਲੇਵਾਲ ਜਿਉਣਾ ਦਾ ਰੱਖਣਾ ਚਾਹੀਦਾ ਸਾਨੂੰ, ਤੇ ਸੈਂਟਰ ਗਵਰਨਮੈਂਟ ਦੇ ਕਿਉਂ ਨਹੀਂ ਦਬਾਅ ਪਾਉਂਦੀ?
ਹੂੰ। ਹੂੰ। ਤਾਂ ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਲਗਭਗ ਗਿਆਰਾਂ ਮਹੀਨਿਆਂ ਦਾ ਸਮਾਂ ਹੋ ਗਿਆ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਜਥੇਬੰਦੀਆਂ, ਜਿ- ਜਿਸ ਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਹੋਰ ਜਥੇਬੰਦੀਆਂ ਦੇ ਵੱਲੋਂ ਜਿਹੜਾ ਉਹ ਪੱਕੇ ਤੌਰ ਦੇ ਉੱਪਰ ਧਰਨਾ ਲਾਇਆ ਹੋਇਆ। ਤਾਂ ਇਸ ਟਾਈਮ ਅੱਜ ਉਸੇ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਸੀਗਾ, ਤਾਂ ਪੂਰੇ ਪੰਜਾਬ ਦੇ ਵਿੱਚ ਅ, ਬੰਦ ਦਾ ਸੱਦਾ ਸੀਗਾ। ਤਾਂ ਇਸ ਟਾਈਮ ਅਸੀਂ ਕੋਟਕਪੂਰੇ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਲਗਭਗ ਆ ਜਿਹੜਾ ਉਹ ਪੂਰਨ ਰੂਪ ਦੇ ਵਿੱਚ ਸ਼ਹਿਰ ਆ ਜਿਹੜਾ ਉਹ ਬੰਦ ਹੋ ਚੁੱਕਿਆ ਔਰ ਜਥੇਬੰਦੀਆਂ ਦੇ ਆਗੂ ਵੀ ਇੱਥੇ ਪਹੁੰਚੇ ਨੇ। ਗੱਲਬਾਤ ਕਰਾਂਗੇ, ਮਸਲਾ ਕੀ ਆ, ਕਿਹੜੀਆਂ ਮੰਗਾਂ ਨੇ, ਤਮਾਮ ਸਵਾਲ ਨੇ। ਸਭ ਤੋਂ ਪਹਿਲਾਂ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਲ ਕਿ ਜੋ ਖਨੌਰੀ ਬਾਰਡਰ ਦੇ ਉੱਪਰ ਧਰਨਾ ਚੱਲ ਰਿਹਾ ਹੈਗਾ, ਉਸ ਦੇ ਵਿੱਚ ਮੇਨ ਮੰਗਾਂ ਕੀ ਨੇ?
ਮੰਗਾਂ ਤਿੰਨ ਮੰਗਾਂ ਦਾ ਸਾਡੀਆਂ ਕਿਸਾਨੀ ਮੰਗਾਂ ਜਿਹੜੀਆਂ ਕਾਲੇ ਕਾਨੂੰਨ ਸੀ ਹੋਈ ਹੈ।
ਹੂੰ।
ਇੱਕ ਉਹਦੇ ਵਿੱਚ ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ, ਇਹ ਮੇਨ ਹੈ।
ਹਾਂ, ਅੱਛਾ, ਲਗਾਤਾਰ ਸਰਕਾਰ ਦੇ ਨਾਲ ਅ, ਮੀਟਿੰਗਾਂ ਦਾ ਸੱਦਾ ਆ ਰਿਹਾ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਸਿਹਤ ਦਿਨੋਂ ਦਿਨ ਡਾਊਨ ਹੁੰਦੀ ਜਾ ਰਹੀ ਆ। ਕੀ ਲੱਗਦਾ ਵੀ ਸਰਕਾਰ ਨੇ ਹਜੇ ਤੱਕ ਇਹ ਇਹ ਕਾਨੂੰਨਾਂ ਦੇ ਲਈ ਜੋ ਤੁਹਾਡੀਆਂ ਮੰਗਾਂ ਨੇ ਜਾਂ ਐਮਐਸਪੀ ਦਾ ਜੋ ਸਵਾਲ ਆ, ਉਹਦੇ ਉੱਪਰ ਪ੍ਰੋਪਰ ਗੱਲਬਾਤ ਕਰਨ ਦੇ ਲਈ ਸੱਦਾ ਕਿਉਂ ਨਹੀਂ ਦਿੱਤਾ?
ਵੇਖੋ ਜੀ, ਉਹਨਾਂ ਦੀ ਬੇਈਮਾਨੀ ਆ, ਹਜੇ ਤੱਕ ਕੋਈ ਵੀ ਸੱਦਾ ਨਹੀਂ, ਕੋਈ ਮੀਟਿੰਗ ਨਹੀਂ ਉਹਨਾਂ ਨੇ ਸਰਕਾਰਾਂ ਨੇ ਕੀਤੀ।
ਹੂੰ।
ਇਹ ਤਾਂ ਸਿਰਫ ਤੇ ਸਿਰਫ ਉਹਨਾਂ ਨੂੰ ਉਠਾਉਣ ਵਾਸਤੇ, ਉਹਨਾਂ ਦਾ ਮਰਨ ਵਰਤ ਤੋੜਨ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ।
ਹੂੰ।
ਠੀਕ ਹੈ, ਕਿਉਂਕਿ ਸਾਡੇ ਆ ਸਾਡੇ ਬੰਦੇ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਉਹ ਮਰਨ ਵਰਤ ਅਸੀਂ ਟੁੱਟਣ ਨਹੀਂ ਦੇਣਾ।
ਹੂੰ
ਉਹ ਕੋਈ ਨਾ ਕੋਈ ਖੜਯੰਤਰ ਵਰਤਦੀਆਂ ਵੀ ਅਸੀਂ ਤੋੜ ਦਈਏ।
ਹੂੰ
ਹੋਰ ਮੰਗਾਂ ਦੇ ਸੰਬੰਧ 'ਚ ਉਹਨਾਂ ਨੇ ਅੱਜ ਤੱਕ ਕੋਈ ਵੀ ਮੀਟਿੰਗ ਨਹੀਂ ਕੀਤੀ ਡੱਲੇਵਾਲ ਸਾਹਿਬ ਨਾਲ।
ਅੱਛਾ, ਪੰਜਾਬ ਦੇ ਕੁਝ ਮੰਤਰੀਆਂ ਦਾ ਵਫਦ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ ਪਿਛਲੇ ਦਿਨਾਂ ਦੇ ਦੌਰਾਨ, ਉਹਨਾਂ ਦਾ ਕੀ ਰਿਵਿਊ ਸੀਗਾ?
ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਤੁਹਾਡੀ ਲੋੜ ਆ ਪ੍ਰਧਾਨ ਜੀ, ਮਿੱਠੀਆਂ ਗੋਲੀਆਂ ਜਿਵੇਂ ਆ ਲੀਡਰ ਕਰਦੇ ਆ ਵੀ ਤੁਸੀਂ ਮਰ ਵਰਤ ਨਾ ਛੱਡੋ ਜਾਂ ਤੁਸੀਂ ਗਲੂਕੋਸ਼ ਲੈ ਲਓ, ਤੁਹਾਡੀ ਸਾਨੂੰ ਲੋੜ ਹੈ।
ਹੂੰ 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 ਹੂੰ
ਉਹੀ ਬਸ ਉਹ ਸਾਡੀ ਸਰਕਾਰ ਸੈਂਟਰ ਸਰਕਾਰ ਨਾਲ ਮਿਲੀ ਹੋਈ ਹੈ।
ਹੂੰ
ਇਹ ਜਦੋਂ ਤੋਂ ਸਾਡਾ ਮੋਰਚਾ ਸ਼ੁਰੂ ਹੋਇਆ ਉਦੋਂ ਹੀ ਸਾਨੂੰ ਪਤਾ ਲੱਗ ਗਿਆ। ਹਰਿਆਣੇ ਵਾਲਿਆਂ ਨੇ ਸਿੱਧੇ ਅਥਰੂ ਗੈਸ ਸਿੱਟੇ, ਗੋਲੇ ਸਿੱਟੇ, ਗੋਲੀਆਂ ਮਾਰੀਆਂ, ਸਾਡਾ ਬੰਦਾ ਇੱਕ ਸ਼ਹੀਦ ਕਰਤਾ ਸ਼ੁਭ ਕਰਨ, ਸਾਡੇ ਬੰਦੇ ਅੰਨੇ ਕਰਤੇ।
ਹੂੰ ਹੂੰ ਹੂੰ
ਇਹ ਬੋਲੇ ਨਹੀਂ, ਇਹਨਾਂ ਦਾ ਮੂੰਹ ਟੁੱਟ ਜੇ ਇਹ ਕਹਿਣ ਸਰਕਾਰ ਨੂੰ ਰੋਕ ਸਕਦੇ ਸੀ, ਕਿਉਂਕਿ ਗੈਰ ਕਾਨੂੰਨੀ ਕੰਮ ਹੈ ਦੂਜੀ ਸਟੇਟ ਦੇ ਵਿੱਚ ਆ ਕੇ ਗੋਲੀਬਾਰੀ ਕਰਨਾ।
ਹੂੰ ਹੂੰ
ਅਸੀਂ ਤਾਂ ਆਪਦੀ ਸਟੇਟ ਦੇ ਵਿੱਚ ਹਜੇ ਬੈਠੇ ਸੀ ਪੰਜਾਬ 'ਚ, ਹਰਿਆਣੇ 'ਚ ਇੰਟਰ ਹੀ ਨਹੀਂ ਹੋਏ ਸੀ।
ਹੂੰ ਹੂੰ
ਤੇ ਹੋਰ ਅਸੀਂ ਭਲਾ ਕੀ ਚਾਹੁੰਦੇ ਆ? ਸਾਡੇ ਇਹ ਸਿਰਫ ਮਿੱਠੀਆਂ ਗੋਲੀਆਂ ਦੇਣ ਜਾਂਦੇ ਆ, ਇਹ ਸਰਕਾਰ ਤੇ ਦਬਾਅ ਨਹੀਂ ਪਾਉਣੇ।
ਹੂੰ
ਪੰਜਾਬ ਸਰਕਾਰ ਦੇ ਬਾਨਵੇਂ ਬੰਦੇ ਐਮਐਲਏ, ਹੁਣ ਤਾਂ ਤਿੰਨ ਪਚਾਨਵੇਂ ਹੋ ਗਏ।
ਹੂੰ
ਇਹ ਸੈਂਟਰ ਸਰਕਾਰ ਤੇ ਦਬਾਅ ਪਾਉਣ ਉਹਨਾਂ ਦੀ ਕੀ ਤਾਕਤ ਹੈ?
ਹੂੰ ਪ੍ਰਧਾਨ, ਸਰਕਾਰ ਤਾਂ ਲਗਾਤਾਰ, ਕਿਉਂਕਿ ਭਗਵੰਤ ਮਾਨ ਸਾਹਿਬ ਅਕਸਰ ਹੀ ਸਟੇਜਾਂ ਤੇ ਬੋਲਦੇ ਰਹੇ ਕਿ ਮੈਂ ਕਿਸਾਨਾਂ ਦੇ ਵਿਚਾਲੇ ਤੇ ਕੇਂਦਰ ਸਰਕਾਰ ਦੇ ਵਿਚਾਲੇ ਇੱਕ ਟੇਬਲ ਟਾਕ ਦੇ ਵਾਂਗ ਕੰਮ ਕਰੂੰਗਾ, ਮੈਂ ਗੱਲਬਾਤ ਕਰਵਾਇਆ ਕਰੂੰਗਾ, ਫਿਰ ਅੱਜ ਗੱਲਬਾਤ ਕਿਉਂ ਨਹੀਂ ਹੋ ਰਹੀ?
ਵੇਖੋ ਜੀ, ਇਹ ਸਾਰੀਆਂ ਗੱਲਾਂ ਤੁਸੀਂ ਕੀ ਅੱਜ ਤੱਕ ਕੀ ਨਹੀਂ ਉਹਦੀਆਂ ਗੱਲਾਂ 'ਚੋਂ ਕੀ ਨਿਬੜਿਆ?
ਹੂੰ ਹੂੰ
ਚਿੱਟਾ ਖਤਮ ਹੋ ਗਿਆ ਹੈ, ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ, ਕਿੱਥੇ ਆ ਨੌਕਰੀਆਂ?
ਹੂੰ
ਕੱਲੀਆਂ ਬੋਰਡਾਂ ਦੇ ਉੱਤੇ ਨੌਕਰੀਆਂ,
ਹੂੰ
ਠੀਕ ਹੈ, ਚੁਟਕਲਿਆਂ ਤੋਂ ਬਿਨਾਂ ਹੈ ਕੀ ਹੈ? ਕਿਹੜੀ ਟੇਬਲ ਟਾਕ ਹੈ?
ਹੂੰ
ਕਦੋਂ ਕਰੂਗਾ? ਜਦੋਂ ਡੱਲੇਵਾਲ ਸ਼ਹੀਦੀ ਦੇ ਗਿਆ।
ਹੂੰ
ਪੈਂਤੀ ਦਿਨ ਹੋ ਗਏ ਆ, ਕਿੱਥੇ ਆ? ਮੈਂ ਤਾਂ ਵੇਖਿਆ ਹੀ ਨਹੀਂ ਮੁੱਖ ਮੰਤਰੀ। ਅਸੀਂ ਹਜੇ ਉਹ ਥੱਲੇ ਵਾਲੇ ਜਾਂਦੇ, ਆਪ ਤਾਂ ਪਤਾ ਹੀ ਨਹੀਂ ਕਿੱਥੇ ਲੁਕਿਆ ਬੈਠਾ ਉਹ।
ਹੂੰ ਹੂੰ ਤੇ ਕਹਿੰਦੇ ਸੁਣਨ ਚ ਆ ਰਿਹਾ ਉਹ ਤਾਂ ਮੈਚ ਦੇਖਣ ਗਏ ਆ ਬਾਹਰ।
ਚਲੋ ਮੈਚ ਦੇਖੀ ਜਾਣ, ਫਿਰ ਅਸੀਂ ਵੀ ਮੈਚ ਦਿਖਾ ਦਿਆਂਗੇ ਜੇ ਡੱਲੇਵਾਲ ਨੂੰ ਕੁਝ ਹੋ ਗਿਆ।
ਹੂੰ
ਅਸੀਂ ਵੀ ਚਾਰ ਬੈਠੇ ਆ ਫੌਜਾਂ।
ਹੂੰ
ਇਹ ਸੈਂਟਰ ਗਵਰਨਮੈਂਟ ਭੁਲੇਖੇ 'ਚ ਨਾ ਰਵੇ।
ਹੂੰ
ਇਹ ਪੰਜਾਬ ਆ, ਪੰਜਾਬ ਸਿੱਧੇ ਹੋ ਕੇ ਜਾਂ ਤਾਂ ਮੰਗਾਂ ਮੰਨ ਲੈਣ। ਵੇਖੋ, ਮੰਗਾਂ ਇਹਨਾਂ ਨੇ ਮੰਨੀਆਂ ਸੀ, ਕੋਈ ਨਵੀਆਂ ਤਾਂ ਹੈ ਹੀ ਨਹੀਂ।
ਹੂੰ ਹਾਂ
ਉਸ ਤੋਂ ਮੁੱਕਰੇ ਆ ਮੋਦੀ ਸਾਹਿਬ, ਉਸ ਤੋਂ ਮੁੱਕਰੇ ਆ। ਜਿੱਦੇ ਤੇਰਾਂ ਮਹੀਨਿਆਂ ਤੋਂ ਠਾਇਆ ਉੱਥੋਂ ਮੋਰਚਾ, ਉੱਥੇ ਇਹਨਾਂ ਨੇ ਮੰਗਾਂ ਮੰਨੀਆਂ, ਰੱਦ ਕੀਤੇ ਆ, ਦੁਬਾਰਾ ਇਹ ਗੱਲ ਮੁੱਕਰ ਗਏ ਆ।
ਤਾਂ ਕਾਨੂੰਨ ਰੱਦ ਕੀਤੇ ਆ ਉਦੋਂ। ਹੂੰ
ਉਹੀ ਕਾਨੂੰਨ ਅਸੀਂ ਕਹਿੰਦੇ ਵੀ ਉਹਨੂੰ ਲਾਗੂ ਕਰੋ,
ਹੂੰ
ਨਵਾਂ ਤਾਂ ਕੁਛ ਨਹੀਂ। ਸੁਪਰੀਮ ਕੋਰਟ ਵੀ ਦੇਖੋ ਤਕਰੀਬਨ ਤਕਰੀਬਨ ਉਹਦਾ ਸਾਈਡ ਹੀ ਲੈ ਰਹੀ ਹੈ ਸੈਂਟਰ ਸਰਕਾਰ ਦੀ।
ਹੂੰ
ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਵੀ ਤੁਸੀਂ ਉਹਨੂੰ ਸਭ ਵੇਖੋ, ਡੱਲੇਵਾਲ ਜਿਉਣਾ ਦਾ ਰੱਖਣਾ ਚਾਹੀਦਾ ਸਾਨੂੰ, ਤੇ ਸੈਂਟਰ ਗਵਰਨਮੈਂਟ ਦੇ ਕਿਉਂ ਨਹੀਂ ਦਬਾਅ ਪਾਉਂਦੀ?
ਹੂੰ ਹੂੰ
ਹਾਂ, ਜਿਹੜਾ ਪੁਆੜੇ ਦੀ ਜੜ ਹੈ ਮੋਦੀ, ਜਿਹੜਾ ਕਹਿ ਕੇ ਮੁੱਕਰਿਆ ਸਾਡੇ ਨਾਲ, ਜਿਹਨੇ ਧੋਖਾ ਕੀਤਾ ਕਿਸਾਨਾਂ ਨਾਲ, ਇੰਡੀਆ ਦੇ ਨਾਲ, ਉਹਨੂੰ ਕਹਿਣ, ਉਹਦੇ ਤੇ ਦਬਾਅ ਸੈਂਟਰ ਸੁਪਰੀਮ ਕੋਰਟ ਪਾਵੇ।
ਹੂੰ
ਮ- ਜਦੋਂ ਮੰਗਾਂ ਉਹ ਮੰਨ ਲੈਣਗੇ, ਕਾਨੂੰਨ ਵਾਪਸ ਲੈ ਲੈਣਗੇ ਤੇ ਸਾਡਾ ਅਸੀਂ ਆਪ ਹੀ ਉੱਠ ਖੜਨਾ ਉੱਥੋਂ।
ਨਹੀਂ, ਕਾਨੂੰਨ ਤਾਂ ਵਾਪਸ ਨਹੀਂ, ਫਿਰ ਤੁਹਾਡੀ ਤੁਹਾਡੀ ਉਹਦੇ ਵਿੱਚ ਮੇਨ ਮੰਗ, ਮੈਂ ਪਹਿਲਾ ਸਵਾਲ ਹੀ ਇਹ ਕੀਤਾ ਸੀ, ਮੇਨ ਮੰਗਾਂ ਕਿਹੜੀਆਂ ਉਭਾਰ ਰਹੇ ਹੋ ਤੁਸੀਂ ਉਹਦੇ ਵਿੱਚ?
ਐਮਐਸਪੀ ਦੀ ਗਾਰੰਟੀ ਜ਼ਰੂਰੀ ਆ ਫਸਲਾਂ ਦੇ ਉੱਤੇ, ਕਿਉਂਕਿ ਝੋਨੇ ਦਾ ਬਦਲਾਅ ਚਾਹੁੰਦੀ ਆ ਸਰਕਾਰ। ਐਤਕੀ ਝੋ ਸਰਕਾਰ ਨੇ ਸਾਨੂੰ ਵਿਖਾਇਆ, ਰੋਲਿਆ ਸਾਨੂੰ ਮੰਡੀਆਂ ਦੇ ਵਿੱਚ, ਅਗਲੀ ਵਾਰ ਪੂਰਾ ਹੋਰ ਰੋਲਣਗੇ, ਠੀਕ ਹੈ ਨਾ? ਇਹਦਾ ਇਹਦਾ ਬਦਲਾਅ ਦਾ ਚਾਹੀਦਾ ਕੋਈ ਫਸਲਾਂ, ਉਹ ਬਦਲਾਅ ਵਾਸਤੇ ਐਮਐਸਪੀ ਜ਼ਰੂਰੀ ਹੈ। ਐਮਐਸਪੀ ਦੇਣ ਔਰ ਜਿਹੜੇ ਕਿਸਾਨ ਕ- ਆਤਮ ਹੱਤਿਆ ਕਰ ਰਹੇ ਆ, ਜਿਨ੍ਹਾਂ ਦੇ ਕਰਜ਼ਾ ਸਿਰ ਤੇ, ਉਹ ਮਾਫ ਕਰਨ। ਅਡਾਨੀਆਂ ਅੰਬਾਨੀਆਂ ਦਾ ਕਰੀ ਜਾਂਦੇ, ਇਹਨਾਂ ਦਾ ਕਿਉਂ ਨਹੀਂ ਕਰਦੇ?
ਹੂੰ ਨਹੀਂ ਪ੍ਰਧਾਨ ਜੀ, ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨਾਲ ਏਕਾ ਕਿਉਂ ਨਹੀਂ ਬਣ ਰਿਹਾ ਹਜੇ ਤੱਕ? ਗੱਲਬਾਤ ਵੀ ਚੱਲ ਰਹੀ, ਪਿਛਲੇ ਦਿਨਾਂ ਦੇ ਦੌਰਾਨ ਪੰਧੇਰ ਸਾਹਿਬ ਹੋਣਾ ਨੇ ਚਿੱਠੀ ਵੀ ਲਿਖੀ, ਪਰ ਹਜੇ ਤੱਕ ਸੰਪਰਕ ਕਿਉਂ ਨਹੀਂ ਬਣ ਰਿਹਾ? ਬਣਾਓਗੇ ਕੀ, ਕਾ- ਕੀ ਗੱਲਬਾਤ ਕਰੋਗੇ ਅੱਗੇ?
ਅਸੀਂ ਵੀਰ ਮੇਰੇ, ਅਸੀਂ ਚਾਹੁੰਦੇ ਆ, ਵੇਖੋ ਦੇਖੋ, ਜਿੰਨਾ ਚਿਰ ਏਕਾ ਨਾ ਹੋਵੇ, ਫੁੱਟ ਹੋਵੇ, ਸਰਕਾਰਾਂ ਚਾਹੁੰਦੀਆਂ ਵੀ ਇਹ ਫਟੇ ਰਹਿਣ, ਇਹਨਾਂ ਦੀਆਂ ਯੂਨੀਅਨ ਫਟੀਆਂ ਰਹਿਣ।
ਹੂੰ
ਦੇਖੋ, ਪਹਿਲੇ ਨੰਬਰ ਤੇ ਜਦੋਂ ਉੱਥੇ ਹਜੇ ਪੂਰਾ ਲਿਖਤੀ ਅਸੀਂ ਲਿਆ ਹੀ ਨਹੀਂ ਸੀ, ਸਾਨੂੰ ਦਿੱਲੀੋਂ ਨਹੀਂ ਉੱਠਣਾ ਚਾਹੀਦਾ ਸੀ। ਡੱਲੇਵਾਲ ਸਾਹਿਬ ਨੇ ਉੱਥੇ ਬੇਨਤੀ ਕੀਤੀ ਸਾਰਿਆਂ ਨੂੰ ਵੀ ਭਾਈ ਆਪਾਂ ਦਸ ਦਿਨ ਹੋਰ ਗਵਾ ਲਈਏ, ਬਹਿ ਜਾਈਏ,
ਹੂੰ
ਪਰ ਅਸੀਂ ਜੇ ਦੱਸਦੇ ਆ ਨਾ ਤੇ ਉਹ ਸਾਡਾ ਫਰਕ ਪੈਂਦਾ, ਕਿਉਂਕਿ ਹਫਤਾ ਪਹਿਲਾਂ ਹੀ ਕੱਪ- ਲੀੜਾ ਪਰਾਂਦੇ ਬੰਨਣ ਲੱਗ ਗਏ ਸੀਗੇ ਜਥੇਬੰਦੀਆਂ ਵਾਲੇ ਦੂਜੇ ਹਫਤਾ ਪਹਿਲਾਂ।
ਹੂੰ ਠੀਕ ਹੈ।
ਇਹ ਕਹਾਣੀ ਨਹੀਂ ਅਸੀਂ ਦੱਸਦੇ ਕਿਉਂਕਿ ਕੀ ਆ, ਅਸੀਂ ਇਕੱਠੇ ਹੀ ਹੋ ਜਾਈਏ। ਮਸਲਾ ਤਾਂ ਸਾਰਿਆਂ ਦਾ ਇੱਕ ਆ, ਨਿਸ਼ਾਨਾ ਤਾਂ ਇੱਕ ਹੀ ਹੈ, ਤੀਰ ਤਾਂ ਇੱਕ ਥਾਂ ਤੇ ਹੀ ਮਾਰਨਾ ਸਾਰਿਆਂ ਨੇ। ਜੇ ਸਾਡੇ ਨਾਲ ਰਲ ਜਾਣਗੇ ਤਾਂ ਉਹਨਾਂ ਦੀ ਸ਼ਾਬਾਸ਼ ਹੈ, ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਉਹਨਾਂ ਨੂੰ ਗੁੱਡਵਿਲ ਕਹਿਣਗੇ, ਨਹੀਂ ਤਾਂ ਫਿੱਟੇ ਮੂੰਹ ਦਾ ਕਹਿਣਾ ਹੀ ਕਹਿਣਾ ਸਾਰਿਆਂ ਨੇ। ਅਸਲੀਅਤ ਤਾਂ ਸਾਹਮਣੇ ਆ ਹੀ ਗਈ ਹੈ। ਡੱਲੇਵਾਲ ਸਾਹਿਬ ਕੁਝ ਆਉਣ ਨੂੰ ਤਾਂ ਨਹੀਂ ਮਰਨ ਵਰਤ ਤੇ ਬੈਠਾ, ਉਹ ਤਸਵੀਰ ਪੇਸ਼ ਕਰਨ ਵਾਸਤੇ ਬੈਠਾ। ਦੇਖੋ ਭਾਈ, ਪਹਿਲਾਂ ਵੀ ਮੈਂ ਰੌਲਾ ਪਾਇਆ, ਨਹੀਂ ਮੇਰੀ ਮੰਨੀ ਗਈ, ਤੇ ਹੁਣ ਸਾਨੂੰ ਮਨਾਇਆ ਤੋਂ ਬਿਨਾ ਲੋਕਾਂ ਨੂੰ ਜਵਾਬ ਕਿਵੇਂ ਦੇਣਾ ਆ ਕੇ ਵੀ ਜਦੋਂ ਮੰਗਾਂ ਤਾਂ ਮੰਨੀਆਂ ਨਹੀਂ ਤੇ ਤੁਸੀਂ ਮੁੜੇ ਇੱਥੇ ਤਾਂ ਆ ਕੇ ਭੰਗੜੇ ਪਾ ਲਏ, ਦੀਵੇ ਜਗਾ ਲਏ, ਜਿੱਤ ਗਏ ਜਿੱਤ ਗਏ, ਪੱਲੇ ਕੱਖ ਵੀ ਨਹੀਂ ਪਿਆ।
ਹੂੰ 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 ਕੀ ਲੱਗਦਾ ਵੀ ਖੇਤੀ ਕਾਨੂੰਨ ਰੱਦ ਹੋਏ ਸੀ, ਬਸ ਵੈਸੇ ਹੀ ਐਵੇਂ ਹੀ ਕਰਤਾ ਉਹਨਾਂ ਨੇ?
ਸਾਰਾ ਕੁਝ ਤੁਹਾਨੂੰ ਸਾਰਾ ਹੀ ਪਤਾ ਯਾਰ, ਡਰਾਮਾ ਹੀ ਆ ਸਾਡਾ। ਅਸੀਂ ਪਾਗਲ ਤਾਂ ਨਹੀਂ ਉੱਥੇ ਦੁਬਾਰੇ ਜਾ ਕੇ ਬੈਠੇ ਆ ਭੁੱਖੇ ਦੇ ਪੈਂਤੀ ਦੇ ਹੋਣਗੇ ਡੱਲੇਵਾਲ ਸਾਹਿਬ ਨੂੰ।
ਹੂੰ
ਕੁਛ ਨਹੀਂ ਰੱਦ ਹੋਇਆ, ਸਾਨੂੰ ਉਂਗਲਾਂ ਤੇ ਲਿਜਾਉਂਦਾ ਸੈਂਟਰ ਤੇ, ਪਰ ਹੁਣ ਕਿਸਾਨ ਵੀ ਆਈ ਤੇ ਆ ਗਏ ਆ, ਕਿਉਂਕਿ ਸਾਨੂੰ ਸਾਡੇ ਅੱਗੇ ਬਰਬਾਦੀ ਹੈ।
ਹੂੰ
ਜਦੋਂ ਸਾਡੇ ਅੱਗੇ ਬਰਬਾਦੀ ਹੈ ਤਾਂ ਫਿਰ ਅਸੀਂ ਕਿਉਂ ਪਿੱਛੇ ਹਟਾਂਗੇ?
ਹੂੰ
ਅਸੀਂ ਵੀ ਹੁਣ ਅਗਲਾ ਦੇਖਾਂਗੇ ਘਰ।
ਅੱਛਾ ਪ੍ਰਧਾਨ ਜੀ, ਕੇਂਦਰ ਸਰਕਾਰ ਖੇਤੀ ਨੀਤੀ ਲੈ ਕੇ ਆਈ ਆ, ਪਿਛਲੇ ਦਿਨਾਂ ਦੇ ਦੌਰਾਨ ਖੇਤੀ ਨੀਤੀ ਦੇ ਉੱਪਰ ਬਹਿਸ ਹੋ ਰਹੀ ਆ। ਪੰਜਾਬ ਦੇ ਵੱਖ-ਵੱਖ ਲੀਡਰ, ਵੱਖ-ਵੱਖ ਜਿਹੜੇ ਚਿੰਤਕ ਆ, ਉਹ ਸਵਾਲ ਕਰ ਰਹੇ ਆ ਕਿ ਉਹਨਾਂ ਨੇ ਖੇਤੀ ਕਾਨੂੰਨ ਦੁਬਾਰਾ ਖੇਤੀ ਨੀਤੀ ਦੇ ਰੂਪ ਦੇ ਵਿੱਚ ਲੈ ਕੇ ਆਂਦੇ, ਪੰਜਾਬ ਅ, ਕਿ ਅ, ਰਾਜ ਸਰਕਾਰ ਨੂੰ ਇਹ ਕਿਹਾ ਕਿ ਤੁਸੀਂ ਇਹਨਾਂ ਨੂੰ ਲਾਗੂ ਕਰੋ। ਤੁਸੀਂ ਇਸ ਨੀਤੀ ਬਾਰੇ ਕਿਵੇਂ ਸੋਚਦੇ ਹੋ?
ਦੇਖੋ, ਨੀਤੀਆਂ ਇਹ ਗਲਤ ਹੈ, ਰਾਜ ਸਰਕਾਰ ਤਾਂ ਹੀ ਨਹੀਂ ਲਾਗੂ ਕਰ ਰਹੀ ਵੀ ਸਾਡੇ ਜੁੱਤੀਆਂ ਪੈਣਗੀਆਂ।
ਹੂੰ
ਨੀਤੀਆਂ ਤਾਂ ਜੋ ਚੱਲ ਰਿਹਾ ਨਾ, ਖੇਤੀਬਾੜੀ ਦਾ ਸਿਸਟਮ ਵਧੀਆ ਹੈ। ਇਹਦੇ ਚ ਇਹਨਾਂ ਨੂੰ ਕਾਨੂੰਨ ਬਣਾਉਣ ਦੀ ਲੋੜ ਹੀ ਨਹੀਂ ਸੀ।
ਠੀਕ ਆ ਨਹੀਂ? ਵੈਸੇ ਫਸਲਾਂ ਤੇ ਐਮਐਸਪੀ ਦਿੰਦੇ, ਕਿਸਾਨ ਨੇ ਫਸਲਾਂ ਵੱਧ ਬੀਜਣੀਆਂ ਸੀ, ਹੋਰ ਬਦਲਾਅ ਲੈ ਆਉਣਾ ਸੀ। ਹੈਗਾ ਇਹਨੂੰ ਖਰੀਦਣ ਦੀ ਕੋਈ ਬਣਾਉਂਦੇ ਵਿਉਂਤ ਦੀ। ਇਹ ਸਾਰਾ ਕੁਝ ਇਹ ਆਪਦੇ ਬੰਦਿਆਂ ਵਾਸਤੇ ਬਣਾਉਂਦੇ ਆ ਘੇਰ ਕੇ, ਹੈ ਉਸੇ ਕਾਨੂੰਨ ਦਾ ਹੀ ਹਿੱਸਾ, ਕਾਲੇ ਕਾਨੂੰਨਾਂ ਦਾ ਹੀ। ਇਹ ਜਿਹੜਾ ਸਟੇਟਾਂ ਦੇ ਰਾਹੀਂ ਸਟੇਟਾਂ ਤੇ ਦਬਾਅ ਪਾ ਕੇ ਲਾਗੂ ਕਰਾਉਣਾ ਚਾਹੁੰਦੇ ਹੈ, ਉਹੀ ਹੈ। ਇਸੇ ਕਰਕੇ ਡ- ਡੱਲੇਵਾਲ ਸਾਹਿਬ ਰੋਂਦਾ, ਉਹ ਇਸੇ ਕਰਕੇ ਬੈਠਾ, ਹੋਰ ਕੀ ਬੈਠਾ।
ਹੂੰ ਹੂੰ
ਇਹ ਸਾਡੇ ਪੱਖ 'ਚ ਨਹੀਂ। ਸਾਨੂੰ ਤਾਂ ਗਲਾ ਘੁੱਟਣ ਵਾਸਤੇ ਹੀ ਇਹ ਸਾਰੀਆਂ ਸਕੀਮਾਂ ਲਾ ਰਹੇ ਵੀ ਕਿਸਾਨ ਨੂੰ ਮਾਰਨੇ ਮਰਨਾ। ਕਿਸਾਨ ਦੇ ਨਾਲ ਆਮ ਲੋਕ ਮਰਦੇ ਆ, ਦੁਕਾਨਦਾਰ ਮਰਦਾ, ਮਜ਼ਦੂਰ ਮਰਦਾ, ਕਿਉਂ ਕਿਸਾਨ ਤੇ ਨਿਰਭਰ ਆ ਸਾਰਾ ਕੰਮ।
ਪ੍ਰਧਾਨ ਜੀ, ਸ਼ਹਿਰ ਦੇ ਵਿੱਚ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਸ਼ਹਿਰ ਵਾਲਿਆਂ ਦਾ ਤਾਂ ਭਾਈ ਅਸੀਂ ਮੈਂ ਤਾਂ ਕਹਿੰਦਾ ਵੀ ਪੈਰ ਧੋ ਧੋ ਕੇ ਪੀਏ। ਅੱਜ ਕੋਈ ਦੁਕਾਨ ਖੁੱਲੀ ਹੈ?
ਹੂੰ
ਨਾ ਕੋਈ ਰੇਹੜੀ ਕਿਸੇ ਨੇ ਲਾਈ, ਨਾ ਕਿਸੇ ਨੇ ਦੁਕਾਨ ਖੋਲੀ ਹੈ। ਆ ਮਨੀਮ ਯੂਨੀਅਨ ਆਈ ਆ, ਵਿਚਾਰੇ ਹੈਂਡੀਕੈਪਟ, ਉਹ ਵੀ ਵੇਖ ਲੈ ਇੱਥੇ ਪਹੁੰਚੇ ਆ, ਸਾਨੂੰ ਸਮਰਥਨ ਦਿੱਤਾ, ਫਤਿਹ ਵਾਲਿਆਂ ਨੇ ਦਿੱਤਾ, ਸਮਾਜ ਦੀਆਂ ਜਥੇਬੰਦੀਆਂ ਨੇ ਦਿੱਤਾ। ਅਸੀਂ ਤਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਇੱਕ ਸ਼ਹਿਰ ਵਾਲਿਆਂ ਦਾ ਤਾਂ।
ਨਹੀਂ, ਜਿਸ ਤਰ੍ਹਾਂ ਦਾ ਇਕੱਠ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਮੋਰਚਾ ਲੱਗਿਆ ਪਹਿਲਾਂ ਵਾਲਾ, ਜਿਸ ਤਰ੍ਹਾਂ ਦੇ ਇਕੱਠ ਪਹਿਲਾਂ ਦੇਖਣ ਨੂੰ ਮਿਲ ਰਹੇ ਸੀ, ਕੀ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਏਕਤਾ ਬਣਾ ਕੇ ਵੱਡੇ ਇਕੱਠ ਕਰੋਗੇ?
ਵੇਖੋ ਜੀ, ਹੁਣ ਤੁਸੀਂ ਖਨੌਰੀ ਬਾਰਡਰ ਤੇ ਜਾ ਕੇ ਵੇਖੋ ਕੱਲ ਨੂੰ ਵੀ ਕੀ ਮਾਹੌਲ ਹੈ। ਪੰਜ ਕਿਲੋਮੀਟਰ ਤੱਕ ਟਰਾਲੀਆਂ ਆ ਗਈਆਂ। ਇਸੇ ਕਰਕੇ ਤਾਂ ਜਿਹੜੀ ਹੁਣ ਐਕਸ਼ਨ ਚ ਆ ਗਈ ਹੈ, ਸੁਪਰੀਮ ਕੋਰਟ ਆ ਗਈ ਹੈ, ਪੰਜਾਬ ਸਰਕਾਰ ਆ ਗਈ ਹੈ, ਹੁਣ ਆਈ ਹੈ, ਪਹਿਲਾਂ ਕਿਉਂ ਨਹੀਂ ਆਈ? ਕਿਉਂਕਿ ਹੁਣ ਉੱਥੇ ਜਿਵੇਂ ਜਿਵੇਂ ਦਬਾਅ ਵੱਧ ਗਿਆ, ਲੋਕ ਘਰਾਂ ਚੋਂ ਚੱਲ ਪਏ ਆ।
ਆਪ ਮੁਹਾਰੇ ਚੱਲ ਪਏ।
ਬਹੁਤ ਜ਼ਿਆਦਾ ਜਥੇਬੰਦੀਆਂ ਦੇ ਬੰਦੇ ਉੱਥੇ ਪਹੁੰਚ ਗਏ ਆ, ਲੀਡਰ ਨਹੀਂ ਪਹੁੰਚੇ। ਜਥੇਬੰਦੀਆਂ ਦੇ ਜਿਹੜੇ ਥੱਲੜੇ ਵਰਕਰ ਆ ਨਾ, ਉਹ ਉੱਥੇ ਪਹੁੰਚ ਗਏ ਆ। ਇਸੇ ਕਰਕੇ ਭਾਜੜਾਂ ਪੈ ਗਈਆਂ। ਇਸੇ ਕਰਕੇ ਹੁਣ ਕੱਲ ਦਾ ਜਾ ਰਹੇ ਉਹ ਆਸੇ-ਪਾਸੇ ਦਾ ਘੇਰਾ ਉਹਨਾਂ ਨੇ ਸਕੂਲ ਖਾਲੀ ਕਰਾ ਕੇ ਉੱਥੇ ਪੁਲਿਸ ਬਿਠਾਈ ਵੀ ਹੈ। ਸੌ ਦੇ ਤਕਰੀਬਨ ਰਾਤ ਗੱਡੀਆਂ, ਸੌ ਦੇ ਤਕ- ਕਰੀਬ ਕਰੀਬ ਗੱਡੀਆਂ ਸੀ ਰਾਤ ਫੋਰਸ ਦੀਆਂ। ਹੁਣ ਅੱਜ ਸ਼ਾਇਦ ਕੋਈ ਨਾ ਕੋਈ ਕਾਰਾ ਕਰਨ, ਉਹ ਚੱਕਣ ਦੀ ਕੋਸ਼ਿਸ਼ ਕਰਨ।
ਜੇਕਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ ਹੋਊਗਾ, ਅੱਗੇ ਕਿ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣਗੇ?
ਸਾਡੇ ਕੋਲੇ ਲੜੀਵਾਰ ਨਾ ਹੈਗੇ ਆ।
ਹੂੰ
ਇੱਕ ਨੂੰ ਚੱਕਣਗੇ, ਦੂਜਾ ਬਹਿ ਜਾਊਗਾ।
ਹੂੰ
ਇੱਕ ਮਰ ਵੀ ਜਾਂਦਾ ਤਾਂ ਵੀ ਦੂਜਾ ਬਹਿ ਜੂ, ਦੂਜਾ ਨੇ ਤੀਜਾ ਬਹਿ ਜਾਊਗਾ। ਉੱਥੇ ਧਰਨਾ ਹੀ ਚੱਲੂਗਾ ਤੇ ਬੰਦੇ ਮਰ ਵਰਤਦੇ ਬੈਠੀ ਜਾਣਗੇ।
ਪ੍ਰਧਾਨ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਇੱਕ ਤਕੜੇ ਕਿਸਾਨ ਲੀਡਰ ਨੇ, ਇੱਕ ਉਹਨਾਂ ਦਾ ਇੱਕ ਬਹੁਤ ਵੱਡਾ ਨਾਮ ਆ, ਜੇਕਰ ਉਹਨਾਂ ਨੂੰ ਕੁਝ ਹੁੰਦਾ ਤਾਂ ਪੰਜਾਬ ਦਾ ਮਾਹੌਲ ਆ ਜਿਹੜਾ ਕਿੱਧਰ ਨੂੰ ਜਾ ਸਕਦਾ?
ਦੇਖੋ, ਡੱਲੇਵਾਲ ਸਾਹਿਬ ਤਾਂ ਇਹ ਕਹਿੰਦੇ ਆ ਵੀ ਬਿਲਕੁਲ ਆਪਾਂ ਸ਼ਾਂਤੀ ਕੰਮ ਕਰਨਾ, ਤੁਸੀਂ ਮੇਰੀ ਲਾਸ਼ ਨਾ ਇੱਥੋਂ ਚੱਕਿਓ ਬਾਰਡਰ ਤੋਂ।
ਹੂੰ ਹੂੰ
ਜੇ ਮੈਂ ਮਰਦਾ ਵੀ ਆ ਨਾ, ਮੇਰੀ ਲਾਸ਼ ਨਾ ਇੱਥੋਂ ਚੱਕਿਓ ਜਿੰਨਾ ਚਿਰ ਤੁਸੀਂ ਜਿੱਤ ਕੇ ਨਹੀਂ ਜਾਂਦੇ।
ਹੂੰ
ਉਹਨਾਂ ਦਾ ਇਹ ਕਹਿਣਾ। ਤੇ ਉਹ ਐਸੇ ਇਹੋ ਜਿਹੇ ਮਾਹੌਲ 'ਚ ਨਹੀਂ, ਲੜਾਈ ਝਗੜੇ ਵਾਲੇ 'ਚ ਵੀ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਪਹਿਲਾਂ ਵੀ ਪੰਜਾਬ ਮਸਾਂ ਸ਼ਾਂਤੀ ਦੇ ਵਿੱਚ ਆਇਆ। ਨਹੀਂ ਚਾਹੁੰਦੇ ਕਿਸਾਨ ਵੀ, ਕਿੱਥੋਂ ਕਿਸਾਨ ਲੜਾਈ ਵਾਲਾ ਨਹੀਂਗਾ।
ਹੂੰ
ਜੇ ਅਸੀਂ ਲੜਾਈ ਵਾਲੇ ਹੁੰਦੇ, ਡਾਂਗ ਵਾਲੇ, ਤਾਂ ਅੱਜ ਨੂੰ ਮੋਦੀ ਦੀ ਕੀ ਤਾਕਤ ਸੀ?
ਹੂੰ।
ਅਸੀਂ ਉੱਥੇ ਵੀ ਡਾਂਗਾਂ ਹੀ ਖਾਈ ਗਏ ਬੈਠ ਕੇ ਤੇਰਾਂ ਮਹੀਨੇ, ਇੱਥੇ ਵੀ ਖਾਈ ਜਾਂਦੇ ਹਾਂ।
ਹੂੰ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਕਿਸ- ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੂੰ, ਜਿਹੜਾ ਸੰਯੁਕਤ ਮੋਰਚਾ ਪੰਜਾਬ ਦੇ ਵਿੱਚ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਿਸਾਨਾਂ ਦਾ ਮਜ਼ਾਕ ਨਾ ਬਣਾਓ ਜਥੇਬੰਦੀਆਂ ਦੇ ਲੀਡਰੋ, ਹੱਥ ਜੋੜ ਕੇ ਬੇਨਤੀ ਹੈ। ਹੁਣ ਤੁਸੀਂ ਆ ਜਾਓ, ਆਪਾਂ ਇਕੱਠੇ ਹੋ ਜਾਈਏ, ਨਿਸ਼ਾਨਾ ਇੱਕ ਆਪਣਾ, ਤੇ ਫਿਰ ਉੱਥੇ ਕਾਹਦਾ ਝੇਪ ਆ, ਕਾਹਦੀ ਸ਼ਰਮ ਹੈ? ਠੀਕ ਹੈ ਨਾ? ਉੱਥੇ ਪਹੁੰਚਣਾ ਜ਼ਰੂਰੀ ਹੈ। ਲੋਕ ਜਾਗ ਪਏ ਆ, ਪੂਰਾ ਪੰਜਾਬ ਦਾ ਕਿਸਾਨ ਜਾਗ ਚੁੱਕਿਆ। ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਉੱਥੇ ਏਕੇ ਦਾ ਸਬੂਤ ਦੇਣ ਤੇ ਸਰਕਾਰ ਤੇ ਦਬਾਅ ਪਾਓ।